ਸਿੰਘ ਕੋਈ ਆਮ ਵਿਅਕਤੀ ਨਹੀਂ ਸੀਗਾ। ਪਹਿਲੀ ਤਾਂ ਗੱਲ ਹੈ ਕਿ ਜਿਹੜਾ ਮੋਰਚੇ 'ਚ ਆਇਆ, ਕੋਈ ਵੀ ਆਇਆ, ਉਹ ਖਾਸ ਹੈ, ਲੜਾਈ ਲੜ ਰਿਹਾ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ। ਔਰ ਗੁਰਮੀਤ ਸਿੰਘ ਇੱਕ ਵੱਖਰੀ ਤੌਰ ਦੇ ਉੱਤੇ ਗੁਰਮੀਤ ਦੀ ਜਿਹੜੀ ਕੰਟਰੀਬਿਊਸ਼ਨ ਸੀਗੀ, ਜਿਸ ਦਿਨ ਤੋਂ ਮੋਰਚਾ ਲੱਗਿਆ ਉਸ ਦਿਨ ਤੋਂ ਮੋਰਚੇ ਦੇ ਵਿੱਚ ਸ਼ਾਮਲ ਹੈ। ਔਰ ਜ਼ਮੀਨ ਜਾਇਦਾਦ ਕੁਛ ਨਹੀਂ ਕੋਲੇ, ਮਿਹਨਤ ਮਜ਼ਦੂਰੀ ਕਰਕੇ ਆਪਦਾ ਪਰਿਵਾਰ ਪਾਲਣ ਵਾਲਾ ਵਿਅਕਤੀ, ਜਿਹਦੇ ਦੋ ਬੇਟੇ, ਇੱਕ ਬੇਟੀ ਐਂਡ ਵਾਈਫ, ਉਹਨਾਂ ਦਾ ਗੁਜ਼ਾਰਾ ਇਸੇ ਤੇ ਚੱਲਦਾ ਸੀ। ਔਰ ਉਹਦੇ ਬਾਵਜੂਦ ਵੀ ਮੋਰਚੇ ਦੇ ਵਿੱਚ ਹਿੱਕ ਡਾਹ ਕੇ ਰਿਹਾ। ਔਰ ਇਕੱਲਾ ਉਹ ਨਹੀਂ, ਬਿਜਲੀ ਇਲੈਕਟ੍ਰੀਸ਼ਨ ਦਾ ਕੰਮ ਜਾਣਦਾ ਸੀ, ਦਿਨ ਰਾਤ ਇਲੈਕਟ੍ਰੀਸ਼ਨ ਦਾ ਕੰਮ ਕੀਤਾ ਉਸ ਬੰਦੇ ਨੇ। ਔਰ ਉਹਦੀ ਪਿਛਲੇ ਦਿਨਾਂ ਦੇ ਵਿੱਚ 25 ਤਰੀਕ ਨੂੰ ਸਰਕਾਰ ਦੀ ਬੇਰੁਖੀ ਕਰਕੇ ਜਾਂ ਸਰਕਾਰ ਦੇ ਹਮਲਾਵਰਾਨਾ ਬਿਆਨਾਂ ਕਰਕੇ ਉਹ ਸਾਡਾ ਵੀਰ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠਾ, ਬਰਦਾਸ਼ਤ ਨਹੀਂ ਕਰ ਸਕਿਆ। ਕਿਉਂਕਿ ਇੱਕ ਦੋ ਦਿਨ ਪਹਿਲਾਂ ਮੇਰੇ ਨਾਲ ਗੱਲ ਕੀਤੀ ਉਹਨੇ, ਲਗਭਗ ਮੇਰਾ ਖਿਆਲ ਹੈ 24 ਤਰੀਕ ਦੀ ਗੱਲ ਹੋਏਗੀ ਇਹ। ਮੇਰੇ ਨਾਲ ਗੱਲ ਕਰਦਾ ਕਿ ਪ੍ਰਧਾਨ ਜੀ, ਸਰਕਾਰ ਕਦੋਂ ਕੁ ਮੰਨੂਗੀ ਗੱਲ ਆਪਣੀ, ਮੰਨੂ ਵੀ ਕਿ ਨਹੀਂ ਮੰਨੂ? ਇਹ ਉਹਦੇ ਮਨ ਤੇ ਉੱਤੇ ਸੀ, ਬੈਠਾ ਰਿਹਾ ਮੇਰੇ ਕੋਲੇ। ਔਰ ਉਸ ਤੋਂ ਬਾਅਦ ਕੰਗਣਾ ਰਣੌਤ ਦਾ ਬਿਆਨ ਆ ਜਾਣਾ ਕਿ ਇਹ ਤਿੰਨ ਕਾਨੂੰਨ ਦੁਬਾਰਾ ਲਾਗੂ ਹੋਣੇ ਚਾਹੀਦੇ ਆ। ਕੱਲੀ ਕੰਗਣਾ ਰਣਾਵਤ ਦਾ ਬਿਆਨ ਨਹੀਂ ਆਇਆ, ਇੱਕ ਹੋਰ ਭਾਜਪਾ ਦੇ ਐਮਪੀ ਦਾ ਵੀ ਬਿਆਨ ਆਇਆ ਕਿ ਜੀ ਇਹ ਤਿੰਨ ਕਾਨੂੰਨ ਲਾਗੂ ਹੋਣੇ ਚਾਹੀਦੇ ਆ, ਮੁੜ ਦੁਬਾਰਾ ਲਾਗੂ ਕਰਾਂਗੇ। ਉਹਨਾਂ ਦੇ ਇੱਥੋਂ ਤੱਕ ਕਹਿਤਾ ਕਿ ਸਾਡੀ ਸਰਕਾਰ ਬਣ ਜਾਣੀ ਹੈ, ਅਸੀਂ ਇਹ ਕਾਨੂੰਨ ਲਾਗੂ ਕਰਾਂਗੇ। ਔਰ ਉਸ ਤੋਂ ਵੀ ਅੱਗੇ ਜਾ ਕੇ ਫਿਰ ਹਰਿਆਣੇ ਦੇ ਵਿੱਚੋਂ ਖੱਟਰ ਸਾਹਿਬ ਦੀ ਜਿਹੋ ਜਿਹੀ ਬਿਆਨਬਾਜ਼ੀ ਹੋਈ, ਉਹ ਸਾਰੀ ਨੂੰ ਨਾ ਬਰਦਾਸ਼ਤ ਕਰਦਾ ਹੋਇਆ ਉਸ ਆਦਮੀ ਨੇ ਸ਼ਹਾਦਤ ਦਾ ਜਾਮ ਪੀਤਾ, ਖੁਦਕੁਸ਼ੀ ਕੀਤੀ ਔਰ ਆਪਣੇ ਬੱਚਿਆਂ ਨੂੰ ਪਿੱਠ ਦੇ ਕੇ ਇਸ ਦੁਨੀਆ ਤੋਂ ਚਲੇ।
ਆਪਣੇ ਫੁੱਲ ਅਰਪਿਤ ਕਰਨੇ ਆ। ਹੌਲੀ ਹੌਲੀ ਅੱਗੇ ਲੰਘ ਜਾਓ, ਜਿਨ੍ਹਾਂ ਨੇ ਫੁੱਲ ਅਰਪਿਤ ਕਰਤੇ। ਕੋਈ ਵੀ ਖੜੋ ਨਾ ਨੇੜੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਟਾਈਮ ਦੇਣਾ। ਅੱਗੇ ਹੋ ਜਾਓ ਜੀ ਵਾਹਿਗੁਰੂ। ਹਾਂਜੀ ਵਾਹਿਗੁਰੂ, ਗੱਲ ਸੁਣੋ, ਮੈਂ ਕਹਿੰਦੀ ਧਿਆਨ ਦਿਓ ਵਾਹਿਗੁਰੂ, ਜਿਨ੍ਹਾਂ ਨੇ ਫੁੱਲ ਅਰਪਿਤ ਕਰਤੇ ਪਾਸੇ ਹੋ ਜਾਓ ਗੱਡੀ ਤੋਂ।
ਹਾਂ ਹਾਂ ਹਾਂ।
ਇਹ ਵਾਹਿਗੁਰੂ ਜੀ।
ਸ਼ਹੀਦ ਗੁਰਮੀਤ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦ ਗੁਰਮੀਤ ਅਮਰ ਰਹੇ!
ਅਮਰ ਰਹੇ! ਪਿਛਾਂਹ ਨੂੰ, ਪਿਛਾਂਹ ਨੂੰ ਹੋ ਜਾਓ ਜੀ। ਪ੍ਰਧਾਨ ਜੀ, ਪਿਛਾਂਹ ਨੂੰ। ਨਾਲ ਨਾਲ ਪਿੱਛੇ ਪਿੱਛੇ ਆਉਂਦੇ ਜਾਓ ਮੇਰੇ ਵੀਰ।
ਪ੍ਰਧਾਨ ਜੀ, ਹੋ ਗਏ ਇੱਧਰ ਨੂੰ ਮਾੜਾ। ਵਧੀਆ ਲੱਗੂਗਾ ਜੇ। ਉਹਨਾਂ ਦੀ ਸਾਫ਼ ਗੱਲ ਇਹ ਹੈ ਕਿ ਇਹ ਜਿਹੜੇ ਲੋਕ ਨੇ ਭਾਜਪਾ ਦੀ ਜਿਹੜਾ ਵੀ ਕੋਈ ਬਿਆਨਬਾਜ਼ੀ ਕਰਦਾ ਹੈ, ਇੱਕ ਆਈਡੀਓਲੋਜੀ ਹੈ।
ਆਈਡੀਓਲੋਜੀ ਦੇ ਨਾਲ ਲੋਕਾਂ ਦੇ ਤੇ ਇਹੋ ਜਿਹੀ ਬਿਆਨਬਾਜ਼ੀ ਕਰਕੇ ਜਦੋਂ ਅੰਦੋਲਨ ਚੱਲਦਾ ਹੋਵੇ ਔਰ ਵੋਟਾਂ ਵਾਟਾਂ ਦੀ ਕੋਈ ਪਰਵਾਹ ਨਾ ਕਰਦਿਆਂ ਹੋਇਆਂ ਅਜਿਹੀ ਬਿਆਨਬਾਜ਼ੀ ਕਰਨਾ, ਇਹ ਤੋਂ ਸਿੱਧ ਹੁੰਦਾ ਹੈ ਕਿ ਕਾਰਪੋਰੇਟ ਲੋਕਾਂ ਦੇ ਨਾਲ ਬਿਲਕੁਲ ਇੱਕਮਿਕ ਹੋ ਚੁੱਕੇ ਨੇ। ਉਹਨਾਂ ਨੂੰ ਲੋਕਾਂ ਦੀ ਵੋਟ ਦੀ ਕੋਈ ਲੋੜ ਨਹੀਂ। ਨਹੀਂ ਤਾਂ ਜਿਹੜਾ ਵੀ ਕੋਈ ਆਦਮੀ ਚੋਣਾਂ ਦੇ ਦੌਰਾਨ ਲੋਕਾਂ ਦੇ ਖਿਲਾਫ ਕਦੇ ਬਿਆਨਬਾਜ਼ੀ ਨਹੀਂ ਕਰਦਾ, ਔਰ ਇਹਨਾਂ ਦਾ ਲੋਕਾਂ ਦੇ ਖਿਲਾਫ ਬਿਆਨਬਾਜ਼ੀ ਕਰਨਾ, ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਸਬੂਤ ਹੈ ਕਿ ਅਸੀਂ ਜੇ ਚੋਣ ਜਿੱਤਣੀ ਹੈ, ਇਲੈਕਸ਼ਨ ਜਿੱਤਣਾ ਹੈ, ਤੇ ਅਸੀਂ ਕਾਰਪੋਰੇਟਾਂ ਦੇ, ਆਪਦੇ ਅਡਾਨੀਆਂ ਦੇ, ਆਪਦੇ ਮਿੱਤਰਾਂ ਦੇ ਆਰਥਿਕ ਬਲ ਨਾਲ, ਤਾਕਤ ਨਾਲ ਅੰਦੋਲਨ ਜਿੱਤਣਾ ਹੈ। ਔਰ ਉਸੇ ਕਰਕੇ ਇਹ ਲੋਕਾਂ ਦੇ ਹੌਸਲੇ ਆ ਜਿਹੜੇ, ਅੰਦੋਲਨਕਾਰੀਆਂ ਦੇ ਹੌਸਲੇ ਆ ਜਿਹੜੇ, ਉਹਨਾਂ ਨੂੰ ਡੇਗਣ ਦੀ ਮਨਸ਼ਾ ਦੇ ਨਾਲ ਇਹੋ ਜਿਹੀ ਘਟੀਆ ਬਿਆਨਬਾਜ਼ੀ ਕਰਦੇ। ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਲੋਕ ਪਿੱਛੇ 13 ਮਹੀਨੇ ਬੈਠ ਕੇ ਲੜੇ ਨੇ। ਇਹਨਾਂ ਦਾ ਇਤਿਹਾਸ ਹੈ ਕਿ 13-13 ਮਹੀਨੇ ਬੈਠ ਕੇ ਲੜਾਈ ਲੜ ਸਕਦੇ ਨੇ। ਇਕੱਲਾ 13 ਮਹੀਨੇ ਨਹੀਂ, ਦੇਸ਼ ਦੀ ਆਜ਼ਾਦੀ ਦੀ ਲੜਾਈ ਸੈਂਕੜੇ ਸਾਲ ਲੜੀ ਹੈ ਔਰ ਇਸੇ ਖਿੱਤੇ ਦੇ ਵੀ ਲੋਕਾਂ ਨੇ 92% ਕੁਰਬਾਨੀਆਂ ਦਿੱਤੀਆਂ, ਲੇਕਿਨ ਇਹ ਭੁੱਲ ਜਾਂਦੇ ਨੇ, ਇਹਨਾਂ ਨੂੰ ਪਤਾ ਨਹੀਂ। ਲੇਕਿਨ ਮਨਸ਼ਾ ਇਹਨਾਂ ਦੀ, ਜੋ ਤੁਹਾਡਾ ਸਵਾਲ ਸੀਗਾ, ਉਹ ਇਹੀ ਸੀਗਾ ਕਿ ਲੋਕਾਂ ਨੂੰ ਆਹਤ ਕਰਨਾ, ਲੋਕਾਂ ਦਾ ਮਨ ਤੋੜਨਾ, ਤੇ ਜਿਹਦੇ ਵਿੱਚੋਂ ਇਹ ਮਨ ਟੁੱਟਣ ਕਰਕੇ ਸਾਡਾ ਇਹ ਨੌਜਵਾਨ ਇਹ ਆਪਦੇ ਪ੍ਰਾਣ ਤਿਆਗ ਗਿਆ, ਜਿਹੜਾ ਸਾਨੂੰ ਮੋਰਚੇ ਨੂੰ ਬੜਾ ਦੁੱਖ ਹੈ ਇਸ ਗੱਲ ਦਾ, ਕਿਉਂਕਿ ਜਿੰਨੀ ਸੇਵਾ, ਦੁੱਧ ਦੀ ਸੇਵਾ ਕਰਨੀ ਹੈ, ਲੰਗਰਾਂ ਦੀ ਸੇਵਾ ਕਰਨੀ ਹੈ, ਬਿਜਲੀ ਦੀ ਸੇਵਾ ਕਰਨੀ ਹੈ, ਸਟੇਜ ਤੇ ਕਿਸੇ ਤਰ੍ਹਾਂ ਦੀ ਲੋੜ ਹੈ, ਉਹ ਸਾਰੀ ਦੀ ਸਾਰੀ ਸੇਵਾ, ਕੋਈ ਇਹੋ ਜਿਹੀ ਜਗ੍ਹਾ, ਉਹ 24 ਘੰਟੇ ਉਹ ਕਰਦਾ ਸੋਚਦਾ ਰਹਿੰਦਾ ਸੀ ਕਿ ਕੋਈ ਜਗ੍ਹਾ ਇਹੋ ਜਿਹੀ ਰਹਿ ਨਾ ਜਾਵੇ ਜਿੱਥੇ ਕੋਈ ਕਮੀ ਰਹਿ ਜੇ। ਸੋ ਇਹੋ ਜਿਹੀ ਸੋਚ ਵਾਲੇ ਬੰਦੇ ਬਹੁਤ ਘੱਟ ਮਿਲਦੇ ਨੇ। ਬਹੁਤ ਵੱਡਾ ਮੋਰਚੇ ਨੂੰ ਘਾਟਾ ਪਿਆ ਸਾਡੇ ਵੀਰ ਦੇ ਜਾਣ ਨਾਲ, ਲੇਕਿਨ ਅਸੀਂ ਉਮੀਦ ਕਰਦੇ ਹਾਂ, ਸਾਰੇ ਸਾਥੀਆਂ ਨੇ ਪ੍ਰਣ ਵੀ ਕਰਦੇ ਹਾਂ ਅਸੀਂ ਕਿ ਉਸ ਸਾਡੇ ਯੋਧੇ ਨੂੰ ਅਗਰ ਅਸੀਂ ਸੱਚੀ ਸ਼ਰਧਾਂਜਲੀ ਦੇਣੀ ਹੈ ਤਾਂ ਜਿਹੜਾ ਕੰਮ ਉਹ ਅਧੂਰਾ ਰਹਿ ਗਿਆ, ਉਹ ਅਸੀਂ ਪੂਰਾ ਕਰਨਾ ਹੈ। ਉਹ ਚਾਹੇ ਕੰਮ ਸਾਡਾ ਅੰਦੋਲਨ ਜਿੱਤਣ ਦਾ ਰਹਿ ਗਿਆ, ਚਾਹੇ ਉਹਦੇ ਬੱਚਿਆਂ ਦੀ ਸ਼ਾਦੀ ਦਾ ਰਹਿ ਗਿਆ, ਉਹਦੀ ਨੌਜਵਾਨ ਧੀ ਹੈ ਜਿਹੜੀ, ਉਹਦੀ ਸ਼ਾਦੀ ਕਰਨ ਦੀ ਵੀ ਜ਼ਿੰਮੇਵਾਰੀ ਉਹ ਸਾਡੇ ਤੇ ਛੱਡ ਕੇ ਗਿਆ। ਉਹ ਸਰਕਾਰਾਂ ਦੀ ਬੇਰੁਖੀ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਰਕਾਰ ਇਹਨਾਂ ਗੱਲਾਂ ਦੇ ਉੱਤੇ ਕੇਂਦਰਿਤ ਨਹੀਂ ਕਰਦੀ ਧਿਆਨ ਆਪਦਾ। ਕਿਸਾਨ ਕਿਸੇ ਵੀ ਸਰਕਾਰ ਦੇ ਏਜੰਡੇ ਤੇ ਨਹੀਂ ਹੈ। ਜਦੋਂ ਕਿਸਾਨ ਕਿਸੇ ਸਰਕਾਰ ਦੇ ਏਜੰਡੇ ਤੇ ਨਾ ਹੋਵੇ, ਉਦੋਂ ਫਿਰ ਕਿਸਾਨਾਂ ਨੂੰ ਆਪਦੇ ਹੱਕ ਲੈਣ ਲਈ, ਚਾਹੇ ਉਹ ਅਜਿਹੇ ਹਾਲਾਤ ਹੋਣ, ਚਾਹੇ ਕੋਈ ਲੜਾਈ ਲੜਨ ਦੀ, ਕਿਸੇ ਕਿਸੇ ਮੰਗਾਂ ਦੀ ਗੱਲ ਹੋਵੇ, ਉਹ ਅੰਦੋਲਨ ਕਰਕੇ ਆਪਾਂ ਦੇਖਿਆ ਨਹੀਂਗਾ, ਸ਼ੁਭ ਕਰਨ ਦੇ ਗੋਲੀ ਇੱਥੇ ਹੀ ਵੱਜੀ ਸੀ ਤੇ ਸ਼ੁਭ ਕਰਨ ਨੂੰ ਵੀ ਉਹਦਾ ਪਰਚਾ ਦਰਜ ਕਰਾਉਣ ਵਾਸਤੇ ਵੀ ਸਾਨੂੰ ਰੇਲ ਰੋਕਣੀ, ਆਪਣਾ ਸੌਰੀ, ਟ੍ਰੈਫਿਕ ਜਾਮ ਕਰਨਾ ਪਿਆ, ਉਹਦੀ ਡੈੱਡ ਬੋਡੀ ਹਫਤਾ ਭਰ ਰੱਖਣੀ ਪਈ। ਸੋ ਇਹ ਸਰਕਾਰਾਂ ਦੀ ਬੇਰੁਖੀ ਦਾ ਹੈ। ਭਾਜਪਾ ਪ੍ਰਤੀ ਲੋਕ ਨੂੰ ਮਤਲਬ ਜੋ ਭਾਜਪਾ ਦੀ ਬਰਬਰਤਾ ਹੈ, ਜੋ ਉਹਨਾਂ ਦੀ ਲੋਕਾਂ ਦੇ ਉੱਤੇ ਹਮਲਾਵਰ ਰੁਖ ਹੈ, ਉਹਦਾ ਲੋਕਾਂ ਨੇ ਪਹਿਲਾਂ ਵੀ ਇਹਨਾਂ ਨੂੰ ਸਬਕ ਸਿਖਾਇਆ ਹੈ ਲੋਕ ਸਭਾ ਚੋਣਾਂ 'ਚ, ਤੇ ਹੁਣ ਹਰਿਆਣੇ ਦੇ ਲੋਕ ਅੱਜ ਇਹਨਾਂ ਨੂੰ, ਸਾਡੇ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਖੜਨ ਤੱਕ ਨਹੀਂ ਦੇ ਰਹੇ, ਪਿੰਡਾਂ ਦੇ ਵਿੱਚ ਆਉਣ ਤੱਕ ਨਹੀਂ ਦੇ ਰਹੇ।